ਸਤਿ ਸ੍ਰੀ ਅਕਾਲ ਦੋਸਤੋ, agriculture farming channel ਤੇ ਤੁਹਾਡਾ ਸਵਾਗਤ ਹੈ। ਦੋਸਤੋ, ਇਹ ਵੀਡੀਓ ਹੈ ਜਿਹੜੀ ਉਹਨਾਂ ਕਿਸਾਨ ਵੀਰਾਂ ਦੇ ਲਈ ਹੈ ਜਿਹੜੇ ਕਿਸਾਨ ਵੀਰ ਬਾਸਮਤੀ ਝੋਨੇ ਦੀ ਖੇਤੀ ਕਰਦੇ ਨੇ, ਬਾਸਮਤੀ ਝੋਨਾ ਜਿਹੜਾ ਲਾਉਂਦੇ ਨੇ, ਕਿਉਂਕਿ ਬਾਸਮਤੀ ਝੋਨੇ ਦੇ ਵਿੱਚ ਦੂਸਰੇ ਝੋਨੇ ਦੇ ਨਾਲੋਂ ਜਿਹੜੀਆਂ ਅਲੱਗ ਕੁਝ ਸਮੱਸਿਆਵਾਂ ਆਉਂਦੀਆਂ ਨੇ, ਜਿਵੇਂ ਕਿ ਉਹਨਾਂ ਦੇ ਵਿੱਚੋਂ ਇੱਕ ਆ ਜਿਹੜੀ ਗੱਲ ਕਰੀਏ ਆਪਾਂ ਝੰਡੇ ਪੱਤੇ ਦੀ। ਬਾਸਮਤੀ ਦੇ ਵਿੱਚ ਝੰਡੇ ਪੱਤੇ ਰੋਗ ਦੀ ਜਿਹੜੀ ਸਮੱਸਿਆ ਜਿਹੜੀ ਉਹ ਕਾਫੀ ਜ਼ਿਆਦਾ ਦੇਖਣ ਨੂੰ ਜਿਹੜੀ ਮਿਲਦੀ ਹੈ। ਇਹ ਚੀਜ਼ ਤੋਂ ਬਚਣ ਦੇ ਲਈ ਪਹਿਲਾਂ ਤਾਂ ਜਿਹੜੀ ਪਨੀਰੀ ਦੇ ਵਿੱਚ ਫੰਗੀਸਾਈਡ ਦਵਾਈਆਂ ਦੀ ਜਿਹੜੀ ਵਰਤੋਂ ਕਰਨੀ ਚਾਹੀਦੀ ਹੈ, ਜਿਵੇਂ ਕਿ 1263 ਵਗੈਰਾ। ਝੋਨੇ ਦਾ ਬੀਜ ਹੁੰਦਾ ਜਿਹੜਾ, ਉਹਨੂੰ ਸੋਧ ਕੇ ਜਿਹੜੀ ਪਨੀਰੀ ਬੀਜਣੀ ਚਾਹੀਦੀ ਹੈ। ਜੇਕਰ ਵਾਹਣ ਦੇ ਵਿੱਚ ਜ਼ਿਆਦਾ ਸਮੱਸਿਆ ਆਉਂਦੀ ਹੈ ਤਾਂ ਪਨੀਰੀ ਪੁੱਟਣ ਤੋਂ ਬਾਅਦ ਜਿਹੜਾ ਆਪਾਂ ਉਹਦੀਆਂ ਝੋਨੇ ਦੀਆਂ ਪਨੀਰੀ ਦੀਆਂ ਜਿਹੜੀਆਂ ਜੜ੍ਹਾਂ ਨੇ, ਉਹਨੂੰ 1263 ਦੇ ਵਿੱਚ ਜਿਹੜੇ ਪਾਣੀ ਦੇ ਵਿੱਚ ਡੁਬੋ ਕੇ ਇੱਕ ਵਾਰੀ ਕੱਢਣਾ ਚਾਹੀਦਾ ਹੈ। ਅਤੇ ਜੇਕਰ ਆਪਾਂ ਜਦੋਂ ਟਰਾਂਸਪਲਾਂਟ ਝੋਨੇ ਨੂੰ ਕਰ ਦਿੰਦੇ ਹਾਂ ਤਾਂ ਉਸ ਤੋਂ ਬਾਅਦ ਦੇ ਵਿੱਚ ਆਪਾਂ ਕਿਵੇਂ ਜਿਹੜੀ ਇਹਦੀ ਰੋਕਥਾਮ ਕਰ ਸਕਦੇ ਹਾਂ? ਉਸ ਤੋਂ ਬਾਅਦ ਵਿੱਚ ਜਿਹੜਾ ਆਪਾਂ ਇਹ IPL ਦਾ ਇੱਕ ਪ੍ਰੋਡਕਟ ਆ ਫਸਲ ਰਕਸ਼ਕ, ਇਸ ਦੀ ਜਿਹੜੀ ਵਰਤੋਂ ਕਰ ਸਕਦੇ ਹਾਂ। ਕਿਸਾਨ ਵੀਰੋ, ਇਹਦੀ ਆਪਾਂ ਵਰਤੋਂ ਕਰਨੀ ਕਿੱਦਾਂ, ਉਹ ਆਪਾਂ ਇਸ ਵੀਡੀਓ ਦੇ ਵਿੱਚ ਗੱਲ ਕਰਦੇ ਹਾਂ। ਇਸ ਦੇ ਨਾਲ ਤੁਸੀਂ IPL ਦੀ ਸੰਜੀਵਨੀ ਹੁੰਦੀ ਹੈ ਜਿਹੜੀ ਟ੍ਰਾਈਕੋਡਰਮਾ, ਉਹ ਵੀ ਮਿਕਸ ਕਰ ਸਕਦੇ ਹੋ ਫਸਲ ਰਕਸ਼ਕ ਦੇ ਨਾਲ। ਸੰਜੀਵਨੀ ਨੂੰ ਤਾਂ ਬਹੁਤ ਸਾਰੇ ਕਿਸਾਨ ਨੇ ਜਿਹੜੇ ਹਰ ਇੱਕ ਝੋਨੇ ਦੇ ਵਿੱਚ ਹੀ ਜ਼ਿਆਦਾਤਰ ਪਾ ਦਿੰਦੇ ਨੇ, ਪਰ ਪਾਉਂਦੇ ਨੇ ਜਿਹੜਾ ਉਹ ਯੂਰੀਏ ਦੇ ਵਿੱਚ ਮਿਕਸ ਕਰਕੇ ਜ਼ਿਆਦਾਤਰ। ਇਹ ਜਿਹੜੀ ਫੰਗਸ ਹੁੰਦੀ ਹੈ, ਇਹ ਇੱਕ ਫੰਗਸ ਹੁੰਦੀ ਹੈ, ਇਹ ਦੂਸਰੀ ਫੰਗਸ ਨੂੰ ਝੋਨੇ ਦੇ ਵਿੱਚ ਆਉਣ ਤੋਂ ਰੋਕਦੀ ਹੈ। ਸੋ ਇਸ ਨੂੰ ਜਿਹੜਾ ਵਰਤਣ ਦਾ ਤਰੀਕਾ ਹੁੰਦਾ, ਉਹ ਥੋੜ੍ਹਾ ਜਿਹੜਾ ਇਸ ਤਰ੍ਹਾਂ ਵਰਤਣਾ ਚਾਹੀਦਾ, ਕਿਉਂਕਿ ਕੁਝ ਕਿਸਾਨ ਵੀਰ ਤਾਂ ਇਸ ਨੂੰ ਯੂਰੀਏ ਦੀ ਖਾਦ ਦੇ ਵਿੱਚ ਰਲਾ ਕੇ ਇਸ ਨੂੰ ਵਰਤ ਲੈਂਦੇ ਨੇ। ਸੋ ਇਸ ਤਰ੍ਹਾਂ ਨਹੀਂ ਵਰਤਣਾ ਚਾਹੀਦਾ। ਸੋ ਇਸ ਨੂੰ ਵਰਤਣ ਦੇ ਲਈ ਪਹਿਲਾਂ ਤੁਸੀਂ ਇੱਕ ਰੂੜੀ ਦੀ ਜਿਹੜੀ ਖਾਦ ਲੈਣੀ ਆ, ਸੁੱਕ ਬਰੂਰੀ ਰੂੜੀ ਦੀ ਖਾਦ ਲੈਣੀ ਆ। ਜੇਕਰ ਥੋੜ੍ਹੀ ਹਾਰਡ ਲੱਗ ਰਹੀ ਹੈ ਤਾਂ ਉਸਨੂੰ ਚੰਗੀ ਤਰ੍ਹਾਂ ਹੱਥਾਂ ਦੇ ਨਾਲ ਜਿਹੜਾ ਪੀਸ ਲੈਣਾ ਹੈ। ਖਾਦ ਲੈਣ ਤੋਂ ਬਾਅਦ ਦੇ ਵਿੱਚ ਤੁਸੀਂ ਉੱਪਰ ਜਿਹੜਾ ਟ੍ਰਾਈਕੋਡਰਮਾ ਫਸਲ ਰਕਸ਼ਕ IPL ਦਾ ਉੱਪਰ ਤੁਸੀਂ ਪਾ ਕੇ ਇਹਨੂੰ ਜਿਹੜਾ ਚੰਗੀ ਤਰ੍ਹਾਂ ਹੱਥਾਂ ਦੇ ਨਾਲ ਵਿੱਚ ਮਿਕਸ ਕਰ ਲੈਣਾ ਹੈ, ਕਿਉਂਕਿ ਇਹ ਇੱਕ ਜਿਹੜੀ ਫੰਗਸ ਹੁੰਦੀ ਹੈ ਕਿਸਾਨ ਵੀਰੋ, ਇਹ ਜਿਹੜੀ ਹੋਰ ਬੈਕਟੀਰੀਆ ਨੂੰ ਰੂੜੀ ਦੀ ਖਾਦ ਦੇ ਵਿੱਚ ਰਲਣ ਤੋਂ ਬਾਅਦ ਜਨਮ ਦਿੰਦੀ ਹੈ, ਯਾਨੀ ਕਿ ਇਸ ਫੰਗਸ ਦੇ ਵਿੱਚ ਫਿਰ ਵਾਧਾ ਹੋ ਜਾਂਦਾ। ਇਸ ਤਰ੍ਹਾਂ ਜਿਹੜਾ ਆਪਾਂ ਪਾ ਕੇ ਇਹਨੂੰ ਆਪਣੀ ਫਸਲ ਦੇ ਵਿੱਚ ਜਿਹੜਾ ਇੱਕ ਵਧੀਆ ਜਿਹੜਾ ਆਪਾਂ ਫਾਇਦਾ ਲੈ ਸਕਦੇ ਹਾਂ। ਸੋ ਇਸ ਨੂੰ ਪਹਿਲਾਂ ਇਸ ਤਰ੍ਹਾਂ ਤੁਸੀਂ ਰਲਾ ਲੈਣਾ ਹੈ, ਗੋਹੇ ਦੇ ਵਿੱਚ ਚੰਗੀ ਤਰ੍ਹਾਂ ਜਿਹੜਾ ਮਿਕਸ ਕਰ ਲੈਣਾ ਹੈ। ਮਿਕਸ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਨੇ ਅੱਧਾ ਕਿੱਲੋ ਜਿਹੜਾ ਗੁੜ ਦਾ ਪਾਣੀ ਲੈਣਾ ਹੈ।
ਅੱਧਾ ਕਿਲੋ ਗੁੜ ਦਾ ਪਾਣੀ ਤੁਸੀਂ ਇਸ ਦੇ ਉੱਪਰ ਛਿੜਕ ਕੇ ਸਾਰੇ ਦੇ ਵਿੱਚ ਮਿਕਸ ਕਰਕੇ ਅਤੇ ਉਸ ਨੂੰ ਫੇਰ ਹੱਥਾਂ ਦੇ ਨਾਲ ਇਸ ਦੇ ਵਿੱਚ ਮਿਕਸ ਕਰ ਦੇਣਾ ਹੈ, ਕਿਉਂਕਿ ਗੁੜ ਦਾ ਪਾਣੀ ਹੁੰਦਾ ਜਿਹੜਾ ਇਸ ਫੰਗਸ ਨੂੰ, ਜਿਹੜੇ ਬੈਕਟੀਰੀਆ ਨੂੰ ਇਹ ਜਨਮ ਦੇਊਗੀ ਹੋਰ ਨੂੰ, ਤਾਂ ਉਹ ਜਿਹੜਾ ਵਧਣ ਦੇ ਵਿੱਚ ਮਦਦ ਕਰਦਾ ਹੈ। ਗੁੜ ਦੇ ਪਾਣੀ ਦੀ ਇਸ ਨੂੰ ਥੋੜ੍ਹੀ ਲੋੜ ਹੁੰਦੀ ਹੈ ਤਾਂ ਕਿ ਜਿਹੜੀ ਹੋਰ ਬੈਕਟੀਰੀਆ ਨੂੰ ਜਨਮ ਦੇ ਸਕੇ, ਇਹ ਜਿਹੜੀ ਖਾਦ ਦੇ ਵਿੱਚ ਰਲ ਜਾਣ। ਜਿਹੜੀ ਤੁਹਾਡੀ ਗੋਹੇ ਦੀ ਖਾਦ ਤੁਸੀਂ ਲਵੋਗੇ, ਉਸ ਦੇ ਵਿੱਚ ਸਾਰੀ ਦੇ ਵਿੱਚ ਇਹਦੇ ਬੈਕਟੀਰੀਆ ਜਿਹੜੇ ਬਣ ਕੇ ਉਹ ਵਿੱਚ ਮਿਕਸ ਹੋ ਜਾਣਗੇ, ਜਾਣੀ ਕਿ ਇਹ ਖਾਦ ਨੂੰ ਇੱਕ ਤਰ੍ਹਾਂ ਤੁਸੀਂ ਕਹਿ ਸਕਦੇ ਹੋ ਤੁਹਾਡੀ ਜਿਹੜੀ ਕਿ ਫੰਗਸ ਆ ਇਹ ਜ਼ਿਆਦਾ ਹੋ ਜਾਏਗੀ ਰੂੜੀ ਦੀ ਖਾਦ ਵਿੱਚ ਰਲਾਉਣ ਤੋਂ ਬਾਅਦ। ਇਸ ਤਰ੍ਹਾਂ ਕਰਕੇ ਤੁਸੀਂ ਜਿਹੜਾ 4-5 ਦਿਨ ਇਸ ਨੂੰ ਮਿਕਸ ਕਰਕੇ ਜਿਹੜਾ ਰੱਖਣਾ ਹੁੰਦਾ ਹੈ, ਉਸ ਤੋਂ ਬਾਅਦ ਦੇ ਵਿੱਚ ਹੀ ਆਪਾਂ ਇਹਨੂੰ ਵਰਤ ਸਕਦੇ ਹਾਂ।
ਚੰਗੀ ਤਰ੍ਹਾਂ ਮਿਕਸ ਕਰਨ ਦੇ ਬਾਅਦ ਦੇ ਵਿੱਚ ਤੁਸੀਂ ਇਸ ਨੂੰ 4-5 ਦਿਨ ਲਈ ਜਿਹੜਾ ਛਾਵੇਂ ਰੱਖ ਦੇਣਾ ਹੈ ਅਤੇ ਉੱਪਰੋਂ ਜਿਹੜਾ ਇਸ ਨੂੰ ਢੱਕ ਦੇਣਾ ਹੈ ਵਿਛਾ ਕੇ। ਚੰਗੀ ਤਰ੍ਹਾਂ ਉੱਪਰੋਂ ਇਸ ਨੂੰ ਢੱਕ ਕੇ ਜਿਹੜਾ ਛਾਵੇਂ ਰੱਖਣਾ ਹੈ। ਉਸ ਤੋਂ ਬਾਅਦ ਇਹ ਤੁਹਾਡੀ 4-5 ਦਿਨ ਬਾਅਦ ਜਿਹੜੀ ਫੰਗਸ ਆ ਵੱਧ ਜਾਏਗੀ, ਹੋਰ ਬੈਕਟੀਰੀਆ ਨੂੰ ਜਨਮ ਦੇ ਦੇਵੇਗੀ। ਇਸ ਨੂੰ ਆਪਾਂ ਵਰਤ ਸਕਦੇ ਹਾਂ।
ਸੋ ਇਹ ਸੀ ਇੱਕ ਜਾਣਕਾਰੀ। ਧੰਨਵਾਦ ਦੋਸਤੋ।